ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਸੰਬੰਧੀ ਲਏ ਅਚੰਚਤ ਫੈਸਲੇ ਦਾ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਲਕਾ ਫਲੋਰ ਦੇ ਪਿੰਡ ਬਡਾਲਾ ਮੰਜਕੀ ਵਿਕੇ ਬਾਲਮੀਕ ਪਾਈਚਾਰੇ ਵੱਲੋਂ ਭਗਵਾਨ ਬਾਲਮੀਕ ਜੀ ਦੇ ਪ੍ਰਕਾਸ਼ਪੁਰਬ ਦੇ ਨਜ਼ਦੀਕ ਪੰਚਾਇਤੀ ਚੋਣਾਂ ਕਰਵਾਈਆਂ ਜਾਣ ਦੇ ਖਿਲਾਫ ਰੋਸ ਪ੍ਰਗਟ ਕਰਦੇ ਹੋਏ ਪੰਜਾਬ ਸਰਕਾਰ ਤੋਂ ਚੋਣਾਂ ਦੀ ਮਿਤੀ ਅੱਗੇ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਸੰਤੋਖ ਸਿੰਘ ਘਾਰੂ ਸਾਬਕਾ ਜ਼ਿਲ੍ਹਾ ਪਰੀਸ਼ਦ ਮੈਂਬਰ ਸਰਜੀਤ ਸਿੰਘ ਸਰਪੰਚ ਅਰਵਿੰਦ ਸਿੰਘ ਸਾਬਕਾ ਸਰਪੰਚ ਸਾਥੀ ਦਰਸ਼ਨਪਾਲ ਅਤੇ ਹੋਰ ਨੁ ਬੁਲਾਰਿਆਂ ਨੇ ਸਰਕਾਰ ਦੇ ਇਸ ਫੈਸਲੇ ਨੂੰ ਗਲਤ ਕਰਾਰ ਦਿੰਦੇ ਹੋਏ ਇਸ ਦਾ ਵਿਰੋਧ ਕੀਤਾ ਆਗੂਆਂ ਨੇ ਕਿਹਾ ਕਿ ਭਗਵਾਨ ਵਾਲਮੀਕ ਜੀ ਦੇ ਪ੍ਰਕਾਸ਼ਪੁਰਬ ਨੂੰ ਸਾਡੇ ਭਾਈਚਾਰੇ ਦੇ ਲੋਕ ਸਾਰ ਸਾਲ ਉਡੀਕਦੇ ਹਨ ਪਰ ਸਰਕਾਰ ਵੱਲੋਂ ਪ੍ਰਕਾਸ਼ਪੁਰਬ ਤੋਂ ਠੀਕ ਪਹਿਲਾਂ ਚੋਣਾ ਰੱਖ ਕੇ ਸਾਡੇ ਭਾਈਚਾਰੇ ਨੂੰ ਚੋਣਾ ਵਿੱਚ ਹਿੱਸਾ ਲੈਣ ਤੋਂ ਰੋਕ ਦਿੱਤਾ ਗਿਆ ਹੈ ਕਿਉਂਕਿ ਇਹਨਾਂ ਦਿਨਾਂ ਵਿੱਚ ਪਰਬਤ ਫੇਰੀਆਂ ਕੱਢੀਆਂ ਜਾਂਦੀਆਂ ਹਨ ਅਤੇ ਹੋਰ ਪ੍ਰਬੰਧ ਕੀਤੇ ਜਾਣੇ ਹਨ ਅਗਵਾ ਨੇ ਕਿਹਾ ਕਿ ਇਸ ਸਬੰਧੀ ਅਸੀਂ ਇਲਾਕੇ ਦੇ ਲੋਕਾਂ ਨੂੰ ਇਕੱਠੇ ਕਰਕੇ ਪਹਿਲੇ ਅਕਤੂਬਰ ਨੂੰ ਐਸਡੀਐਮ ਫਿਲੌਰ ਨੂੰ ਮੰਗ ਪੱਤਰ ਦਵਾਵਾਂਗੇ ਇਸ ਮੌਕੇ ਤੇ ਤੀਰਥ ਮੱਟੂ ਦੀਪਕ ਨਾਹਾ ਜਸਵਿੰਦਰ ਸੋਢੀ ਯਾਦਵਿੰਦਰ ਸਮੇਤ ਹੋਰ ਪਿੰਡ ਵਾਸੀ ਹਾਜ਼ਰ ਸਨ ਹਾਂਜੀ ਸਰਪਾ ਸਾਹਿਬ ਜੀ ਇਲੈਕਸ਼ਨ ਦਾ ਐਲਾਨ ਹੋ ਚੁੱਕਿਆ ਹੈਗਾ ਆ ਕੱਲ ਤੋਂ ਨਾਮਜ਼ਦਗੀਆਂ ਸ਼ੁਰੂ ਹੈਗੀਆਂ ਆ ਪਰ ਅਜੇ ਤੱਕ ਵੋਟਰ ਲਿਸਟਾਂ ਜਾਂ ਰੋਟੇਸ਼ਨ ਪਾਲਸੀ ਤੇ ਕਿਹੜੇ ਪਿੰਡ ਜਾਂ ਕਿਹੜੇ ਵਾਰਡ ਚ ਕੀ ਹੈਗਾ ਆ ਉਹ ਸਰਕਾਰ ਬਰ ਅਜੇ ਤੱਕ ਲਿਸਟਾ ਵੀ ਨਹੀਂ ਜਾਰੀ ਕੀਤੀ ਹੈ ਕੀ ਤੁਸੀਂ ਕਹੋਗੇ ਇਸ ਤੇ ਬਹੁਤ ਅਹਿਮ ਸਵਾਲ ਕੀਤਾ ਤੁਸੀਂ ਸਾਡੇ ਪਿੰਡ ਦੇ ਵਿੱਚ ਅਸੀਂ ਵੀਡੀਓ ਦਫ਼ਤਰ ਗੇੜੇ ਮਾਰਦਿਆਂ ਨੂੰ ਮੈਂ ਕੱਲ ਵੀ ਗਿਆ ਮੈਂ ਅੱਜ ਵੀ ਗਿਆ ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਇੱਥੇ ਰਿਜ਼ਰਵੇਸ਼ਨ ਹੈ ਜਾਂ ਜਰਨਲ ਹੈ ਨਾ ਹੀ ਸਾਨੂੰ ਹਜੇ ਤੱਕ ਵੋਟਰ ਲਿਸਟ ਮਿਲੀ ਆ ਅਸੀਂ ਅੱਜ ਵੀ ਮੈਂ ਸ਼ਾਮੀ 4 ਵਜੇ ਤੇ ਕਰੀਬ ਜਾ ਕੇ ਆਇਆ ਵੀਡੀਓ ਦਫ਼ਤਰ ਉਹ ਕੋਈ ਨਾ ਸਾਨੂੰ ਉੱਥੇ ਦੱਸਦਾ ਨਾ ਕੋਈ ਸਾਨੂੰ ਉੱਥੇ ਕੋਈ ਦੱਸ ਲਈ ਆ ਵੀ ਕਦੋਂ ਐਮੈਂਡ ਗਈਆਂ ਨਾ ਸਮਾਂ ਹੀ ਦਿੱਤਾ ਜਾਂਦਾ ਵੀ ਕਦੋਂ ਐਮੈਂਡ ਗਈ ਕੱਲ ਨੂੰ 27 ਤਰੀਕ ਆਏ ਨਾਮਜਦੀਆਂ ਭਰ ਹੋਣੀਆਂ ਪਰ ਅਸੀਂ ਕਿੱਦਾਂ ਭਰਾਂਗੇ ਤੁਸੀਂ ਬੜੇ ਦਚਿੱਤੀ ਵਿੱਚ ਸਾਰੇ ਪਏ ਹੋਇਆ ਮੈਨੂੰ ਦੱਸੋ ਕਿਹੜੇ ਹਿਸਾਬ ਨਾਲ ਇਲੈਕਸ਼ਨ ਕਰਾਇਆ ਕਰੂਗੇ ਕਿਉਂਕਿ ਜੇ ਵੋਟਰ ਲਿਸਟੇ ਹੀ ਨਹੀਂ ਮਿਲੀ ਸਾਨੂੰ ਹਜੇ ਤੱਕ ਤਾਂ ਫਿਰ ਕਿੱਦਾਂ ਹੋਊਗੀ ਇਲੈਕਸ਼ਨ ਸਰਕਾਰ ਮੁੱਖ ਮੰਤਰੀ ਤਾਂ ਕਹਿੰਦਾ ਵੀ ਜਿਹੜੀ ਸਾਡੀ ਸਰਕਾਰ ਬੜੀ ਐਨਕਲਾਬੀ ਫੈਸਲੇ ਲੈਂਦੀ ਹੈਗੀ ਆ ਇਹ ਐਨਕਲਾਬ ਸਰਕਾਰ ਕਹਿੰਦੀ ਸੀ ਹਾਂਜੀ ਇਹ ਆਮ ਲੋਕਾਂ ਦੀ ਸਰਕਾਰ ਆ ਜੀ ਇਹ ਆਮ ਆदमी ਦੀ ਸਰਕਾਰ ਆ ਪਰ ਲੱਗਦਾ ਨਹੀਂ ਆਮ ਆਮ ਆਦਮੀ ਦੀ ਸਰਕਾਰ ਆ ਅੱਜ ਪਤਾ ਲੱਗਦਾ ਵੀ ਖਾਸ ਆਦਮੀ ਦੀ ਸਰਕਾਰ ਆ ਕਿਉਂਕਿ ਸਾਡੇ ਗੁਰੂ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਹਾੜਾ ਆ 27 17 ਤਰੀਕ ਦਾ ਪਰ 15 ਤਰੀਕ ਨੂੰ ਬਹੁਤ ਸਾਰੇ ਪਿੰਡਾਂ ਦੇ ਵਿੱਚ ਨਗਰ ਕੀਰਤਨ ਸਜਾਏ ਜਾਣੇ ਆ ਪਰ ਉਸ ਦੇ باوجود ਵੀ ਅੱਖੋਂ ਪਰੋਖੇ ਕਰਕੇ ਆਮ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਤੇ 17 ਤਰੀਕ ਦਾ ਜਿਹੜਾ ਗੁਰਪੁਰਬ ਨੂੰ ਉਹਨੂੰ ਨਾਂ ਧਿਆਨ ਵਿੱਚ ਰੱਖਦੇ ਹੋਏ 15 ਤਰੀਕ ਨੂੰ ਸਾਡੇ ਤੇ ਇਲੈਕਸ਼ਨ ਥੋਪ ਦਿੱਤੀ। ਪਰ ਇਲੈਕਸ਼ਨ ਜਿਹੜੀ ਹੈ ਇਹ ਗਾਂ ਵੀ ਹੋ ਸਕਦੀ ਆ। ਅਸੀਂ ਹੁਣ ਵੀ ਸਰਕਾਰ ਨੂੰ ਅਪੀਲ ਕਰਦੇ ਆਂ ਔਰ ਕਯੂਨ ਕਮਿਸ਼ਨ ਨੂੰ ਵੀ ਅਪੀਲ ਕਰਦੇ ਆਂ ਕਿ ਜਿਹੜੀ ਗੁਰਪੁਰਬ ਨੂੰ ਮੁੱਖ ਰੱਖਦੇ ਆਂ ਹੁਆਂ ਇਹਨੂੰ ਚੋਣ ਦੀ ਤਰੀਕ ਜਿਹੜੀ ਆ ਅੱਗੇ ਕੀਤੀ ਜਾਵੇ। ਹਾਂਜੀ ਘਰੂ ਸਾਹਿਬ ਜੀ ਅੱਜ ਇਕੱਠੇ ਹੋਏ ਸੀ ਪਿੰਡ ਵਿੱਚ ਕੀ ਚੱਕਰ ਹੈ ਸਾਰਾ? ਅੱਜ ਔਰ ਜੋ ਬਹੁਤ ਹੀ ਗੰਭੀਰ ਮਸਲਾ ਜਿਹੜਾ ਸਾਡੇ ਸਾਹਮਣੇ ਆਇਆ ਕਿ ਸਾਨੂੰ ਸਰਕਾਰ ਤੇ ਉਮੀਦ ਨਹੀਂ ਸੀ ਕਿ ਇਹ ਜਿਹੜਾ ਟੋਟਲ ਖਵਾਨ ਵਾਲਮੀ ਮਹਾਰਾਜ ਦਾ ਪਰਕਰ ਦੱਸ ਜਿਹੜਾ ਬੜੀ ਧੂਮ ਧੜ ਦੇ ਨਾਲ ਲਾਇਆ ਜਾਂਦਾ ਜਿਹਦੇ ਵਿੱਚ ਸਰਕਾਰਾਂ ਵੀ ਆਪ ਖੋਜ ਬਹੁਤ ਹਿੱਸਾ ਲੈਂਦੀਆਂ ਪਰ ਸਮਝ ਤੋਂ ਬਾਅਦ ਹੋ ਗਿਆ ਕਿ 17 17 ਤੀਂ ਦਾ ਪਰਕਰ ਦੱਸ ਇਹ ਖਵਾਨ ਵਾਲਮੀ ਮਹਾਰਾਜ ਦਾ ਤੇ 15 ਤੀਕ ਦੀ ਜਿਹੜੀ ਆ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖ ਦਿੱਤੀ ਕਿ ਇਹ ਦਿੱਕਨਸ ਕੇ ਸੋਚ ਕੇ ਰੱਖੀ ਗਈ ਸਾਡੇ ਸੰਤ ਤੋਂ ਬਾਹਰ ਆ ਅਸੀਂ ਸਾਰਾ ਆਲਮਿਕੀ ਸਮਾਜ ਇਸ ਲਈ ਐਸਟੀ ਦਾ ਡਟ ਕੇ ਵਿਰੋਧ ਕਰਦੇ ਆ ਕਿ ਇਹ ਜਿਹੜਾ ਦੇਣਿਆ ਇਹਨੂੰ ਅੱਗੇ ਕੀਕਾ ਜਾਵੇ ਕਿਉਂਕਿ ਬੜਾ ਕੀਕਰ ਸਰਵਾ 15 ਤੀ ਦਿਨ ਇਲੈਕਸ਼ਨ 17 ਤੀ ਦਾ ਫਰਗਟ ਦੱਸਿਆ ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਅਸੀਂ ਸੱਤ ਪਰਵਾਹ ਫੇਟੀਆਂ ਕਰਦੇ ਆ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਕੱਢੀਆਂ ਜਾਂਦੀਆਂ ਕਿਉਂ ਸਮਾਜ ਕੀ ਕਰੂਗਾ ਇੱਕ ਪਾਸੇ ਉਹਨਾਂ ਦੀ ਆਸਥਾ ਆ ਜਿਹੜਾ ਸਾਲ ਭਾਰੇ ਸੀ ਦੇਖਦੇ ਰਹਿੰਦੇ ਨੇ ਕਿ ਪ੍ਰਗਟ ਦੇਵਸ ਬਹੁਤ ਵਧੀਆ ਤਰੀਕੇ ਨਾਲ ਹੋਣਾ ਕਿ ਇਲੈਕਸ਼ਨ ਜਿਹੜੀ ਆ ਇਹ ਵੀ ਇੱਕ ਬਹੁਤ ਜ਼ਰੂਰੀ ਆ ਪਰ ਅਸੀਂ ਉਹ ਕਿਹੜੇ ਤੀਕੇ ਨਾਲ ਕਰਾਂਗੇ ਅਸੀਂ ਇਲੈਕਸ਼ਨ ਦੇ ਵਿੱਚ ਹਿੱਸਾ ਲਵਾਂਗੇ ਜਾਂ ਅਸੀਂ ਉਸ ਪਰਮਕ ਦਾ ਪਰਮਾਤਮਾ ਦੇ ਪ੍ਰਗਟ ਦੇਵ ਦੇ ਵਿੱਚ ਹਿੱਸਾ ਲਵਾਂਗੇ ਇਸ ਲਈ ਸਰਕਾਰ ਨੂੰ ਬੇਨਤੀ ਆ ਚੋਣ ਕਮਿਸ਼ਨ ਨੂੰ ਬੇਨਤੀ ਆ ਕਿ ਇਸ ਦੇ ਤੇ ਮੁੜ ਵਿਚਾਰ ਕੀਤਾ ਜਾਵੇ ਇਹ ਜਿਹੜੀ ਲਿਖੜਿਆ ਇਹਨੂੰ ਅੱਗੇ ਕੀਤਾ ਜਾਵੇ ਵਾਲਮੀਕ ਸਮਾਜ ਦੇ ਜਿਹੜੇ ਆ ਫਰਦੇ ਜਿਹੜੇ ਇਸ ਤੇ ਛੇਸ ਲੱਗੀ ਆ ਉਹ ਤੇ ਮਲਮ ਲਾਈ ਜਾਵੇ ਤਾਂ ਕਿ ਕਿਉਂਕਿ ਅਸੀਂ ਪਿੰਡ ਵਾਸੀ ਜਿਹੜਾ ਸਾਨੂੰ ਇੱਕ ਬਹੁਤ ਵੱਡਾ ਸਿਗਾ ਕਿ ਜਿਹੜੀ ਸਾਡੇ ਐਸਸੀ ਲੇਡੀ ਆਉਣ ਵਾਲੀ ਕਿਉਂਕਿ ਜਿੰਨੀਆਂ ਵੀ ਇਲੈਕਸ਼ਨ ਹੋਈਆਂ ਅੱਜ ਤੱਕ ਐਸਸੀ ਲੇਡੀ ਨੂੰ ਹੱਕ ਨਹੀਂ ਮਿਲਿਆ ਉਹ ਹੱਕ ਸਾਡਾ ਅੱਜ ਵੀ ਮਾਰਿਆ ਗਿਆ ਤੇ ਪਰ ਜੋ ਜੇ ਉਹ ਹੱਕ ਮਾਰਿਆ ਗਿਆ ਦੂਜਾ ਇਹ ਕਰ ਦਿੱਤਾ ਗਿਆ ਕਿ ਇਲੈਕਸ਼ਨ ਜਿਹੜੀ ਆ ਬਿਲਕੁਲ ਪਰਦਰਸ਼ ਦੇ ਤੇ ਨਾਲ ਆ ਉਹ ਸਾਨੂੰ ਅਸੀਂ ਉਹਨੂੰ ਕਦੇ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ ਬੇਨਤੀ ਕਰਦੇ ਹਾਂ ਬੇਨਤੀ ਕਰਦੇ ਹਾਂ ਤੇ ਉਹ ਤੋਂ ਬਾਅਦ ਜੇ ਨਾ ਹੋਇਆ ਤੇ ਜਿੰਨੀਆਂ ਜਥੇਬੰਦੀਆਂ ਸਾਰੇ ਅਸੀਂ ਲਾ ਕੇ ਕੋਈ ਦਾ ਸਖਤ ਅਕਸ਼ਨ ਉਹਾਈ ਕਰ ਵੀ ਕਰ ਸਕਦੇ ਹਾਲ ਦੀ ਗੱਲ ਸਾਡੀ ਸਰਕਾਰ ਨੂੰ ਬੇਨਤੀ ਆ ਭਈ ਇਸ ਤੇ ਮੋਰ ਵਿਚਾਰ ਕਰਕੇ ਇਹ ਦਿਨ ਜਿਹੜਾ ਬਦਲਿਆ ਜਾਵੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਅਸੀਂ ਕਰਾਂਗੇ ਕਿ ਜੇ ਇਸ ਤੇ ਵਿਚਾਰ ਕਰ ਲਿਆ ਜਾਵੇ ਅਸੀਂ ਸਾਰਾ ਸਮਾਜ ਧੰਨਵਾਦੀ ਹੋਵਾਂਗੇ ਪੰਜਾਬ ਸਰਕਾਰ ਦੇ ਜ਼ੋਨ ਕਮਿਸ਼ਨ ਦੇ ਜੇ ਉਹ ਇਸ ਚੀਜ਼ ਤੇ ਵਿਚਾਰ ਕਰ ਲੈਂਦਾ ਤੇ ਸਾਨੂੰ ਇਹ ਪਤਾ ਲੱਗੂਗਾ ਕਿ ਪ੍ਰਵਾਨ ਵਾਲਮੀਬਾ ਦੇ ਪਰਗਰਜ ਨੂੰ ਧਿਆਨ ਵਿੱਚ ਰੱਖਿਆ ਗਿਆ ਜੋ ਬੋਲੇ ਸੋਨਰ ਪਾ ਭਗਵਾਨ ਬਾਲਮੀਕ ਮਹਾਰਾਜ ਜੀ ਸਰਦਾਰ ਸਾਹਿਬ ਤੁਸੀਂ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ ਤੁਹਾਡੇ ਨਾਲ ਸਰਪੰਚ ਸਾਹਿਬ ਵੀ ਖੜੇ ਆ ਇਲੈਕਸ਼ਨ ਦਾ ਸਰਕਾਰ ਨੇ ਐਲਾਨ ਤਾਂ ਕਰਵਾ ਦਿੱਤਾ ਪਰ ਹਜੇ ਤੱਕ ਨਾ ਵੋਟਰ ਲਿਸਟਾਂ ਕੰਪਲੀਟ ਕੀਤੀਆਂ ਗਈਆਂ ਨਾ ਰੋਟੇਸ਼ਨ ਪਾਲਿਸੀ ਹੈ ਕਿੱਥੇ ਕਿਹੜੇ ਪਿੰਡ ਚ ਕੀ ਹੋਣਾ ਉਹ ਫਾਈਨਲ ਕੀਤੀ ਹੋਈ ਹੈ ਕੀ ਲੱਗਦਾ ਵੀ ਇਸ ਵਿੱਚ ਸਾਡੀਆਂ ਇਲੈਕਸ਼ਨ ਕਿਦਾਂ ਕੰਪਲੀਟ ਹੋ ਜਾਣਗੀਆਂ ਉਹ ਜੀ ਖਾਲਸਾ ਜੀ ਇਹ ਤੁਹਾਡਾ ਬਹੁਤ ਵਧੀਆ ਸਵਾਲ ਆ ਕਿ ਸਾਰੇ ਜਣੇ ਇਹ ਸੀਟ ਤੇ ਬੜਾ ਕਿਉਂਕਿ ਹਰ ਇੱਕ ਬੰਦੇ ਨੂੰ ਇਹ ਹੁੰਦਾ ਬਈ ਅਸੀਂ ਇਹਨੂੰ ਪ੍ਰਾਪਤ ਕਰ ਗਏ ਤੇ ਮੈਂ ਕੱਲ ਵੀ ਦੇਖ ਰਿਹਾ ਸੀ ਕੱਲ ਵੀ ਵੀਡੀਓ ਦਫ਼ਤਰ ਜਿਹੜੇ ਆ ਕਾਫੀ ਬੰਦੇ ਜਿਹੜੇ ਆ ਉਹ ਗਏ ਆ ਪਰ ਉੱਥੋਂ ਉਹਨਾਂ ਦਾ ਉਹ ਜੋ ਇਹਨਾਂ ਐਲਾਨ ਕਰਤਾ ਉੱਥੋਂ ਕਿਸੇ ਨੂੰ ਕੋਈ ਲਿਸਟ ਨਹੀਂ ਹਜੇ ਮਿਲ ਸੀ ਅੱਜ ਅਸੀਂ ਖੁਦ ਵੀ ਵੀਡੀਓ ਦਫ਼ਤਰ ਗਏ ਸੀ ਤੇ ਉੱਥੇ ਜਿਹੜੇ ਭਿੰਦਰ ਸਿੰਘ ਜੀ ਨਾਲ ਫੋਨ ਤੇ ਗੱਲ ਵੀ ਹੋਈ ਉਹਨਾਂ ਨੇ ਵੀ ਹਲੇ ਕਰ ਦਿੱਤਾ ਜੀ ਅਸੀਂ ਸ਼ਾਮ ਨੂੰ ਦੱਸਾਂਗੇ ਪਰ ਇਹ ਦੇਖੋ ਇੱਕ ਵਾਰੀ ਐਲਾਨ ਕਰ ਦਿੱਤਾ ਗਿਆ ਦਿਨ ਬੜੇ ਥੋੜੇ ਆ ਪਰ ਪਤਾ ਨਹੀਂ ਲੱਗਦਾ ਸਰਕਾਰ ਦਾ ਇਹ ਕੰਮ ਕੀ ਰਹੀ ਆ ਬਈ ਇਸ ਇਹ ਇਲੈਕਸ਼ਨ ਨੂੰ ਕੀ ਖੇਲ ਜੇ ਬਣਾ ਕੇ ਰੱਖ ਦਿੱਤਾ ਕਿ ਜਦ ਕੇ ਪਿੰਡਾਂ ਦੇ ਵਿੱਚ ਪਿੰਡਾਂ ਦੀ ਸਫਾ ਜਿਹੜੀ ਆ ਉਹ ਤਿਆਰ ਕਰਨੀ ਆ ਤੇ ਲੋਕਾਂ ਨੂੰ ਹਜੇ ਤੱਕ ਜਿਹੜੇ ਵੋਟਰ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂਗਾ ਬਈ ਸਾਡੇ ਵਾਰਡ ਵਿੱਚ ਕਿ ਕੀ ਆ ਕਿਹੜਾ ਕਿੱਦਾਂ ਵਾਰਡ ਆ ਕਿਹੜਾ ਕਿੱਦਾਂ ਵਾਰਡ ਆ ਇਹ ਸਰਕਾਰ ਨੂੰ ਇਹ ਧਿਆਨ ਚ ਰੱਖਣਾ ਹੈ ਭਾਈ ਜਿਉਂਕਿ ਇਹ ਸਮਾਂ ਬੜਾ ਥੋੜਾ ਆ ਤੇ ਜੇ ਇਲੈਕਸ਼ਨ ਅੱਗੇ ਕਰ ਦਿੱਤੀ ਜਾਵੇ ਤਾਂ ਸਾਰਾ ਜਿਹੜਾ ਮਤਦਾ ਸੌਲਵਰ ਹੋ ਸਕਦਾ ਹੈ ਜਿਹੜੀ ਸ਼ਿਕਾਇਤਰੀ ਦਰਜ ਕਰਵਾਣੀ ਆ ਉਹਦਾ ਕੀ ਟਾਈਮਿੰਗ ਆ ਤੇ ਕਿਹੜੇ ਦਿਨ ਜਾਣਾ ਹੈ ਅਸੀਂ ਪਹਿਲੀ ਤਰੀਕ ਦਾ ਪ੍ਰੋਗਰਾਮ ਬਣਾਇਆ ਅਸੀਂ ਜੋ ਐਸ.ਡੀ.ਐਮ ਸਾਹਿਬ ਨੂੰ ਜਾ ਕੇ ਮਿਲਾਂਗੇ ਤੇ ਅਸੀਂ ਇਕੱਲੇ ਨਹੀਂ ਮਿਲਾਂਗੇ ਬਹੁਤ ਵੱਡੇ ਇਕੱਠ ਹੋ ਰਹੇ ਆ ਪਿੰਡਾਂ-ਪਿੰਡਾਂ ਬੈ ਸ਼ਹਿਰਾਂ-ਚਹਿਰਾਂ ਵਿੱਚ ਤੇ ਅਸੀਂ ਵੀ ਇੱਥੋਂ ਬਹੁਤ ਸਾਰੇ ਵੱਡਾ ਇਕੱਠ ਕਰਕੇ ਹੋਰ ਪਿੰਡਾਂ ਤੋਂ ਵੀ ਸਾਥੀ ਲੈ ਕੇ ਇਸ ਚੀਜ਼ ਲਈ ਐਸਡੀਐਸ ਸਾਮੀ ਆ ਹਾਂ ਜੀ ਅੱਜ ਕੱਲ ਦੀ ਕਹਾ ਦੇ ਸੰਬੰਧ ਵਿੱਚ ਇਕੱਠੇ ਹੋਏ ਸੀ ਅੱਜ ਅਸੀਂ ਆਧਵਿਕ ਸਮਾਜ ਦੇ ਸੰਬੰਧ ਵਿੱਚ ਇਕੱਠੇ ਹੋਏ ਜਿੱਦਾਂ ਕੱਲ ਰਾਤ ਖਬਰ ਲੱਗੀ ਕਿ ਇਲੈਕਸ਼ਨ ਆ ਗਈ ਕਿ ਜਿੱਥੇ ਇਲੈਕਸ਼ਨ ਦਾ ਇਸ ਗੱਲ ਦਾ ਚਾਅ ਸੀ ਕਿ 6-7 ਮਹੀਨੇ ਤੋਂ ਜਿਹੜੇ ਲੋਕਾਂ ਦੇ ਨੁਮਾਇੰਦੇ ਸੀ ਉਹ ਆਪ ਕੋ ਪਰੋਖੇ ਕਰਕੇ ਤੇ ਪ੍ਰਸ਼ਾਸਨ ਆਪਣੀ ਮਰਜ਼ੀ ਨਾਲ ਕੰਮ ਚਲਾਉਂਦਾ ਜਿੱਥੇ ਉਹ ਚਾਹ ਸੀ ਉੱਥੇ ਬੜੀ ਦੁੱਖदाई ਇਹ ਖਬਰ ਵਾ ਕਿ ਜਿਹੜਾ ਸਰਕਾਰ ਨੇ ਕੋਈ ਦਿਨ ਹੀ ਨਹੀਂ ਵਿਚਾਰਿਆ ਜਿੰਨਾ ਦਿਨ ਵਿਚਾਰਿਆ ਉਹਨੇ ਅਨਾਉਂਸ ਕਰ ਦਿੱਤਾ ਬੜੇ ਲੰਬੇ ਚਿਰ ਤੋਂ ਸਾਡੀ ਬਾਲਮਿਕ ਸਮਾਜ ਦੀ ਤਾਂ ਇਹ ਡਿਮਾਂਡ ਰਹੀ ਮੰਗ ਰਹੀ ਆ ਕਿ ਬਾਲਮਿਕ ਚੀਜ਼ ਦੇ ਜਨਮ ਤੇ ਪੱਕੀ ਛੁੱਟੀ ਅਨਾਉਂਸ ਕੀਤੀ ਜਾਵੇ ਉਹ ਛੁੱਟੀ ਦਾ ਕੀ ਉਹਨਾਂ ਦੇ ਸਾਡੇ ਸਮਾਜ ਨੂੰ ਸਰਕਾਰ ਨੇ ਉਦੋਂ ਵੱਧ ਚੋਣ ਕਮਿਸ਼ਨ ਨੇ ਸਾਡੇ ਸਮਾਜ ਨੂੰ ਅੱਖੋਂ ਪਰੋਖੇ ਕਰਕੇ ਇਹ 17 ਤਰੀਕ ਦੇ 15 ਤਰੀਕ ਦੇ ਜਦੋਂ ਕਿ ਸ੍ਰੀ ਗੁਰੂ ਬਾਲਮੀਕ ਜੀ ਦਾ ਜਨਮ ਦਿਹਾੜਾ 17 ਨੂੰ ਅਸੀਂ ਇਹ ਸਮਝਦੇ ਆਂ ਵੀ ਜਿੱਥੇ ਅਸੀਂ ਇਲੈਕਸ਼ਨ 'ਚ ਆਪ ਖੁਦ ਲੜਨੀ ਆ ਉਥੇ ਸਾਡੇ ਸਮਾਜ ਨੇ ਸਾਡੇ ਬਲਾਰੇ ਆ ਨੇ ਇਹ ਵੀ ਗੱਲ ਸਮਝਦੇ ਆ ਵੀ ਵੱਧ ਚੜ ਕੇ ਸਾਡਾ ਹੀ ਸਮਾਜ ਇਸ ਪ੍ਰਕਿਰਿਆ ਚ ਭਾਈਵਾਲ ਵੰਡਦਾ ਇਸ ਪ੍ਰਕਿਰਿਆ ਚ ਸ਼ਾਮਲ ਹੁੰਦਾ ਇਹ ਨੂੰ ਅੱਖੋਂ ਪਰੋਖੇ ਕਰਕੇ ਸਾਨੂੰ ਸਮਾਜਿਕ ਤੌਰ ਤੇ ਤੇ ਆਰਥਿਕ ਤੌਰ ਤੇ ਅੱਗੇ ਲਿਤਾੜਿਆ ਇਹ ਹੁਣ ਰਾਜਨੀਤਿਕ ਤੌਰ ਤੇ ਵੀ ਵੱਧ ਸਾਨੂੰ ਇਹ ਲਿਤਾਣ ਜਦੋਂ ਅਸੀਂ ਪੂਰਾ ਟਾਈਮ ਨਹੀਂ ਦੇ ਪਾਉਣਾ ਤੇ ਅਸੀਂ ਜਿਹੜੀ ਸਰਕਾਰ ਦੀ ਢੇਠਲਾ ਡੰਡਾ ਪੰਚਾਇਤਾਂ ਹੁੰਦੀਆਂ ਉਹਦੇ ਵਿੱਚ ਸਾਡੀ ਭਾਈਵਾਲੀ ਨਹੀਂ ਬਣਨੀ ਤੇ ਅਸੀਂ ਕਿਹੜਾ ਦਖਲ ਦੇਵਾਂਗੇ ਜ਼ਿਲ੍ਹਾ ਪ੍ਰਸ਼ਾਸਨ ਬਲੌਕ ਸੰਪਤੀ ਜਾਂ ਵਿਧਾਨ ਸਭਾ ਜਾਂ ਲੋਕ ਸਭਾ ਉੱਥੇ ਕਿੱਥੇ ਦੇਵਾਂਗੇ ਦਖਲ ਜਦੋਂ ਸਾਡੇ ਥੱਲੇ ਹੀ ਪੈ ਰਹੇ ਨੇ ਇਹ ਸਾਨੂੰ ਬੜਾ ਵੱਡਾ ਘਾਟਾ ਪਊਗਾ ਸਾਡੇ ਸਮਾਜ ਨੂੰ ਅਸੀਂ ਹੋਰ ਜੋਰ ਬੇਨਤੀ ਵੀ ਕਰਦੇ ਆਂ ਤੇ ਇੱਕ ਫੀਲ ਵੀ ਕਰਾਂਗੇ ਜੇ ਸਰਕਾਰ ਨੂੰ ਆਪਣੇ ਫੈਸਲੇ ਨੂੰ ਮੁੜ ਵਿਚਾਰਨਾ ਚਾਹੀਦਾ ਇਸ ਫੈਸਲੇ ਨੂੰ ਅਗਾਹ ਪਿਛਾਂ ਕਰਨਾ ਚਾਹੀਦਾ ਅੱਜ ਅਸੀਂ ਇਸ ਕਰਕੇ ਇਕੱਠੇ ਹੋਈ ਇਹਦੇ ਸਬੰਧ ਵਿੱਚ ਅਸੀਂ ਚੋਣ ਕਮਿਸ਼ਨ ਸਰਕਾਰਾਂ ਨੂੰ ਆਪਣੇ ਰੋਸ ਵਜੋਂ ਮੰਗ ਪੱਤਰ ਸਾਡੇ ਇਲਾਕੇ 'ਚ ਅਸੀਂ ਐਸ ਡੀ ਐਮ ਸਾਹਿਬ ਨੂੰ ਇੱਕ ਤਰੀਕ ਨੂੰ ਦੇਣਾ ਉਹਦੇ ਲਈ ਅਸੀਂ ਲੰਮੀ ਵੱਡੀ ਤੇ ਨਿੱਗਰ ਤਿਆਰੀ ਕਰਕੇ ਜਾਵਾਂਗੇ ਇਹ ਸਾਡਾ ਅੱਜ ਦਾ ਫੈਸਲਾ ਸੀ ਇਸ ਸਬੰਧ ਵਿੱਚ ਅਸੀਂ ਅੱਜ ਮੀਟਿੰਗ